ਸਤਿ ਸ਼੍ਰੀ ਅਕਾਲ ਬਈ ਕੀ ਹਾਲ ਆ ਸਾਰਿਆਂ ਦੇ ਜੀ ਆਪਾਂ ਵਿਆਹ ਤੋਂ ਵਾਪਸੀ ਕਰਤੀ ਆ ਜਿਹੜੀ ਮਿੱਤਰੋ ਤੇ ਹੁਣ ਆਪਾਂ ਕੰਮ ਰੁਟੀਨ ਦੇ ਵਿੱਚ ਫੇਰ ਕਰਿਆ ਕਰਾਂਗੇ ਤੁਸੀਂ ਫੋਨ ਕਾਲਾ ਕਰ ਸਕਦੇ ਜਿੰਨਾ ਭਰਾਵਾਂ ਨੇ ਬੁਕਿੰਗ ਦਿੱਤੀ ਹੋਈ ਆ ਵੈਸੇ ਮੇਰੀ ਇੱਕ ਦੋ ਦਿਨ ਦੀ ਬੁਕਿੰਗ ਹਜੇ ਹੈਗੀ ਵੀ ਆ ਤੇ ਤੁਹਾਡਾ ਧੰਨਵਾਦ ਆ ਤੁਸੀਂ ਇੰਨਾ ਕੋ ਪਿਆਰ ਕਰਦੇ ਆ ਯਾਰ ਰੂ ਰੱਬ ਦੀ ਬਈ ਮੈਂ ਇੱਕ ਬੇਨਤੀ ਕਰਨੀ ਜੇ ਕਿਸੇ ਕੋਲ ਸਵਿਫਟ ਗੱਡੀ ਆਟੋਮੈਟਿਕ ਹੋਵੇ ਨਾ ਤਾਂ ਜ਼ਰੂਰ ਦੱਸਿਓ ਜੋ ਕਿਉਂਕਿ ਮੈਂ ਲੈ ਲੀਆ ਬਈ ਮੈਂ ਵਿਆਹ ਤੇ ਜਾਣਾ ਸੀ ਤੇ ਮੈਨੂੰ ਕਿਸੇ ਤੋਂ ਗੱਡੀ ਮੰਗੀਵੇਂ ਇੱਕ ਦਿਨ ਦੋ ਦਿਨ ਦੇ ਲਈ ਬਈ ਮੈਨੂੰ ਕਹਿੰਦਾ ਲੈ ਜੀ ਜਦੋਂ ਮੈਂ ਵਿਆਹ ਤੇ ਜਾਣਾ ਸੀ ਉਸ ਦਿਨ ਮੈਨੂੰ ਜਵਾਬ ਨਹੀਂ ਦਿੱਤਾ ਬਈ ਫੋਨ ਹੀ ਨਹੀਂ ਚੱਕਿਆ ਬੰਦੇ ਨੇ ਇਹੋ ਜਿਹੇ ਬੰਦੇ ਵੀ ਪਏ ਤੇ ਉਹ ਬੰਦਿਆਂ ਨੇ ਆਪ ਮੇਰੇ ਤੋਂ ਨਾ 20 20 30 30 ਹਜ਼ਾਰ ਰੁਪਏ ਅੁੱਧ ਮਹੀਨੇ ਵੀਆ ਵੀਆ ਦਿਨਾਂ ਦਾ ਕਹਿ ਕੇ ਤੇ ਮੈਨੂੰ ਦੋ ਦੋ ਸਾਲਾਂ ਬਾਅਦ ਉਹ ਵੀ ਮੈਂ ਆਪ ਰੋਲਾ ਪਾ ਕੇ ਲਿਆ ਹੋਇਆ ਬਈ ਅੱਜਕੱਲ ਹਰ ਇੱਕ ਬੰਦਾ ਵਰਤਦਾ ਵਾ ਵੀਰੇ ਬੱਜ ਜੋਏ ਦੁਰੀਆਂਦਾਰੀ ਤੋਂ